ਅੱਜ ਦੇ ਇਸ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 50-50 ਲੱਖ ਰੁਪਏ ਇੱਕ ਇੱਕ ਪਿੰਡ ਨੂੰ ਜਿਹੜਾ ਚੈੱਕ ਦੇਣ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਮੈਂ ਸਾਰਿਆਂ ਦਾ ਪਹੁੰਚਣ ਤੇ ਜੀ ਆਇਆਂ ਕਹਿਣਾ। ਬਹੁਤ ਸਾਰੀਆਂ ਪੰਚਾਇਤਾਂ ਬਾਹਰੋਂ ਆਈਆਂ ਨੇ, ਖੇਮਕਰਨ ਤੋਂ, ਤਰਨਤਾਰਨ ਤੋਂ, ਬਾਬਾ ਬਕਾਲਾ ਤੋਂ, ਖਡੂਰ ਸਾਹਿਬ ਤੋਂ, ਤਲਵੰਡੀ ਸਾਬੋ ਤੋਂ, ਮਾਨਸਾ ਤੋਂ, ਜਿੰਨੇ ਵੀ ਬਾਹਰੋਂ ਆਏ ਪੰਚਾਇਤਾਂ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਸਾਰਿਆਂ ਦਾ ਧੂਰੀ ਵਿਖੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ ਹੈ, 141 ਪਿੰਡ, ਕਸਬੇ, ਸ਼ਹਿਰ, ਉਹਨਾਂ ਨੂੰ 50-50 ਲੱਖ ਰੁਪਏ ਦੇ ਲਗਭਗ 71 ਕਰੋੜ ਰੁਪਏ ਦੇ ਚੈੱਕ ਜਿਹੜੇ ਆ ਉਹ ਉਹਨਾਂ ਨੂੰ ਅੱਜ ਵੰਡੇ ਗਏ। ਕਿਉਂਕਿ 140 41 ਪਿੰਡ ਹੈ, ਕਈ ਵਾਰੀ ਲਿਸਟ ਬਣਾਉਣ ਵੇਲੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਕਿਉਂਕਿ ਮੈਂ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਨਕਸ਼ੇ ਨੂੰ ਜਾਣਦਾ, ਇਕੱਲੇ ਇਕੱਲੇ ਸੜਕਾਂ ਦੇ ਪੁਲਾਂ ਨੂੰ ਜਾਣਦਾ, ਤਾਂ ਮੈਂ ਜੇ ਦੱਸਾਂ ਗੁਰੂ ਸਾਹਿਬ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਉਹਨਾਂ ਦੀ ਟਰੈਵਲਿੰਗ 'ਚ, ਸਫ਼ਰ 'ਚ ਹੀ ਗੁਜ਼ਰੀ ਹੈ। ਇਹ ਤਾਂ ਸਿਰਫ ਸਫ਼ਰ ਉਸ ਇਲਾਕੇ ਦਾ ਹੈ ਜਦੋਂ ਪੰਜਾਬ 'ਚ ਸੀਗੇ। ਜੇ ਆਪਾਂ ਸ਼ੁਰੂ ਕਰਨਾ ਹੋਵੇ ਤਾਂ ਖੇਮਕਰਨ ਦਾ ਬਾਰਡਰ ਦਾ ਇਲਾਕਾ ਹੈ, ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਹੈ, ਤਰਨਤਾਰਨ ਸਾਹਿਬ ਹੈ, ਫਿਰ ਉਹ ਤਲਵੰਡੀ ਸਾਬੋ ਦੇ ਇਲਾਕੇ 'ਚ, ਫਿਰ ਉਹ ਮੌੜ, ਮਾਨਸਾ, ਸਰਦੂਲਗੜ੍ਹ ਦੇ ਪਿੰਡਾਂ 'ਚ, ਫਿਰ ਭੀਖੀ ਬੁਢਲਾਡੇ ਦੇ ਪਿੰਡਾਂ 'ਚ, ਫਿਰ ਉਹ ਹੰਡਿਆਇਆ, ਸੇਖਾ ਫਰਮਾਹੀ, ਮੂਲੋਵਾਲ, ਧੂਰੀ ਦੇ ਇਲਾਕੇ ਦੇ ਪਿੰਡਾਂ 'ਚ, ਫਿਰ ਸੰਗਰੂਰ ਦੇ ਪਿੰਡਾਂ 'ਚ, ਫਿਰ ਨਾਭਾ ਤੇ ਸਮਾਣੇ ਦੇ ਪਿੰਡ, ਫਿਰ ਪਟਿਆਲਾ, ਦੁਖਨਿਵਾਰਨ ਸਾਹਿਬ, ਫਿਰ ਰਾਜਪੁਰੇ ਦੇ ਇਲਾਕੇ ਦੇ ਪਿੰਡ, ਘਨੌਰ ਦੇ ਪਿੰਡ, ਸਨੌਰ ਦੇ ਪਿੰਡ, ਫਿਰ ਗੁਰਦੁਆਰਾ ਨਾਭਾ ਸਾਹਿਬ ਤੋਂ ਵੀ, ਜ਼ੀਰਕਪੁਰ ਤੋਂ ਆਏ ਨੇ ਸਾਡੇ ਡੇਰਾਬੱਸੀ ਤੋਂ ਐਮਐਲਏ ਸਾਹਿਬ, ਉਹਨਾਂ ਦੇ ਪਿੰਡ, ਕੁਰਾਲੀ ਦੇ ਪਿੰਡ। ਮੈਂ ਸੜਕੋਂ ਸੜਕੀ ਜਾਣਾ, ਅਫਸਰਾਂ ਨੂੰ ਇੰਨਾ ਲਿਖ ਕੇ ਵੀ ਨਹੀਂ ਪਤਾ ਹੋਣਾ ਜਿੰਨਾ ਮੇਰੇ ਕੋਲ ਇੱਥੇ। ਫਿਰ ਕੁਰਾਲੀ ਤੋਂ ਰੋਪੜ ਦੇ ਪਿੰਡ, ਕੀਰਤਪੁਰ ਸਾਹਿਬ ਦੇ ਪਿੰਡ, ਫਿਰ ਅਨੰਦਪੁਰ ਸਾਹਿਬ ਦੇ ਪਿੰਡ, ਫਿਰ ਅਨੰਦਪੁਰ ਚੱਕ ਨਾਨਕੀ ਜਦੋਂ ਉੱਥੇ ਵਸਾਇਆ ਸੀ, ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਨਾਮ ਰੱਖਿਆ ਗਿਆ। ਅਸੀਂ ਵਾਅਦਾ ਕੀਤਾ ਸੀਗਾ ਕਿ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਪਿੰਡ ਦੇ ਵਿਕਾਸ ਵਾਸਤੇ ਤੁਹਾਨੂੰ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਚੀਮਾ ਸਾਹਿਬ ਨੇ ਦੱਸਿਆ ਕਿ ਇਹ ਬੜਾ ਪਵਿੱਤਰ ਚੈੱਕ ਹੈ, ਹੈਗਾ ਤੁਹਾਡੇ ਪੈਸੇ ਦਾ ਹੀ ਹੈ, ਪਰ ਇਹ ਪੈਸਾ ਜਦੋਂ ਲੱਗੂਗਾ ਤਾਂ ਇਹ ਪਿੰਡ ਦੇ ਵਿੱਚ ਇੱਕ ਯਾਦ ਵਾਂਗੂ ਰੱਖਿਆ ਜਾਊਗਾ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਆਪਾਂ ਸੁਭਾਗੇ ਆ। ਉਹ ਪਿੰਡ ਵਾਲੇ ਲੋਕ ਇਹ ਕਹਿਣਗੇ ਕਿ ਆਪਾਂ ਸੁਭਾਗੇ ਆ ਕਿ ਆਪਣੇ ਆਪਣੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਆਪਾਂ ਨੂੰ ਉਦੋਂ 50 ਲੱਖ ਦਾ ਚੈੱਕ ਮਿਲਿਆ ਸੀ, ਉਹਦੇ ਨਾਲ ਆਹ ਚੀਜ਼ ਬਣੀ ਸੀ। ਸੋ ਕਿਰਪਾ ਕਰਕੇ ਇੱਕ ਇੱਕ ਇੱਟ ਵੀ ਜਿਹੜੀ ਹੈ ਉਹ ਸਮਝ ਲਓ ਦਸਵੰਧ ਕੱਢਿਆ ਹੋਇਆ ਤੁਹਾਡਾ, ਤੇ ਇਹਨੂੰ ਵਧੀਆ ਤਰੀਕੇ ਨਾਲ ਐਸੀ ਜਗ੍ਹਾ ਤੇ ਲਾ ਦਿਓ। ਅਸੀਂ ਕੋਈ ਬੰਦਿਸ਼ ਨਹੀਂ ਲਾਈ ਤੁਹਾਨੂੰ ਕਿ ਸਿਰਫ ਆਹ ਬਣਾਓ ਜਾਂ ਉਹ ਬਣਾਓ। ਜੋ ਤੁਹਾਡੇ ਪਿੰਡ ਨੂੰ ਚਾਹੀਦਾ ਹੈ, ਜੋ ਤੁਹਾਡੇ ਪਿੰਡ ਦੀ ਲੋਕਾਂ ਦੀ ਲੋੜ ਹੈ, ਪੁੱਛ ਕੇ ਪੰਚਾਇਤ ਨੂੰ, ਲੋਕਾਂ ਦਾ ਇਕੱਠ ਕਰਕੇ ਵੀ ਕੀ ਚਾਹੀਦਾ ਭਾਈ, ਇੰਨੇ ਪੈਸੇ ਨੇ, ਆਹ ਪਏ ਨੇ ਤੇ ਕੀ ਬਣਾਈਏ, ਇਸ ਤਰ੍ਹਾਂ ਪੁੱਛ ਕੇ ਲਾ ਦਿਓ ਤਾਂ ਉਹ ਹਮੇਸ਼ਾ ਲਈ ਯਾਦਗਾਰੀ ਬਣ ਜੂਗਾ ਵੀ ਸਾਡੇ ਪਿੰਡ ਪੈਸੇ ਲੱਗੇ।